ਹਾਂ, ਕਿਉਂ ਮੰਨਦਾ ਫਿਰ ਚੈਂਪੀਅਨ। ਚੋਬਰ ਕਹਿੰਦੇ ਡਰਾਈਵਰ ਹੈ ਮੇਰੇ ਵੀਰੋ, ਮਸ਼ੀਨ ਦੀ ਭੰਬੀਰੀ ਬਣਾ ਦਿੰਦਾ ਹੈ। ਹਾਂਜੀ। ਲੋ ਵੀ ਮਿੱਤਰੋ, ਚੋਬਰ ਕਹਿੰਦਾ ਮੈਨੂੰ ਵੀ ਵਿੱਚ ਲੈ ਲਓ ਫਿਰ ਵਲੌਗ ਦੇ। ਚੱਲ ਰਿਹਾ ਘਰਾੜ, ਦੇਖਦੇ ਆ ਜਾ ਕੇ ਖੇਤ ਕੀ ਬਣਦਾ। ਪੈ ਗਈ ਪਿੰਨ, ਚੱਲ ਆ ਮੁਰਲੀ ਟਰਾਲੀ ਪਾ ਦੇ। ਜੀ ਦੋਸਤੋ, ਵਲੌਗ ਦੇ ਵਿੱਚ ਸਵਾਗਤ ਆ। ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਜੱਟੋ, ਅੱਜ ਆਪਾਂ ਲੱਗੇ ਆ ਕਣਕ ਵੱਢਣ ਤੇ ਕਣਕ ਦਾ ਮੇਲ ਹੈਗਾ ਜੋ ਕਿ ਪੰਜ ਵੈਰਾਈਟੀਆਂ ਦਾ ਮੇਲ ਲਾਇਆ ਵਾ ਆਪਾਂ ਇਹਦੇ 'ਚ। 303 ਹੋ ਗਈ, 187, 222, 372 ਬਈ ਇਹ ਚਾਰ ਆਪਾਂ ਵੈਰਾਈਟੀਆਂ ਮਿਕਸ ਕਰਕੇ ਲਾਈਆਂ ਸੀਗੀਆਂ। ਤੇ ਝਾੜ ਤੁਸੀਂ ਤਕਰੀਬਨ ਐ ਲਾ ਲਓ ਵੀ ਪੂਰਾ ਸਿਰੇ ਦਾ ਝਾੜ ਆ। ਤੁਸੀਂ ਬੱਲੀਆਂ ਦੇਖ ਸਕਦੇ ਹੋ, ਕਣਕ ਪੂਰੀ ਵਧੀਆ ਖੜੀ ਆ। ਤੇ ਤਕਰੀਬਨ ਝਾੜ 5 ਤੋਂ ਟੁੱਟ ਨਹੀਂ ਰਿਹਾ ਬਈ। ਅੱਜ ਪਹਿਲੇ ਦਿਨ ਲੱਗਿਆ ਵੱਢਣ। ਮਸ਼ੀਨ ਵਾਲਾ ਬਾਈ ਕਹਿੰਦਾ ਵੀ ਹਰੇਕ ਦੇ ਐਤਕੀ 4.5 ਕੁਇੰਟਲ, 5, 5 ਤੋਂ ਤਾਂ ਕਹਿੰਦਾ ਕਿਸੇ ਦਾ ਟੁੱਟੇ ਨਹੀਂ ਰਿਹਾ, 5, 5.25। ਇਹ ਤਾਂ ਬਾਈ ਜੀਰੀ ਵਾਂਗ ਕਣਕ ਨਿਕਲ ਰਹੀ ਐ ਐਤਕੀ। ਆ ਸਿਰੇ ਦਾ ਝਾੜ ਆ, ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਕਣਕ ਦੇ ਟਰਾਲੀ ਦੇ ਵਿੱਚ ਵੀ ਕਣਕ ਦਿਖਾ ਦਿੰਦਾ, ਪੂਰੀ ਟੌਪ ਲੈਵਲ ਦਾ ਝਾੜ ਆ। ਤੇ ਇੱਧਰ ਖੜਾ ਝੋਟਾ ਸਾਡਾ, 14 ਫੁੱਟੀ ਟਰਾਲੀ ਆ, ਸਵਰਾਜ 855 ਇਹਨੂੰ ਖਿੱਚਣ ਵਾਲਾ। ਤੇ ਜੌਂਡੀਅਰ ਮੇਰੇ ਵੀਰੋ ਕਹਿੰਦੇ ਉਹ ਜੌਂਡੀਅਰ ਖੜਾ ਤੇ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਜ਼ਿਮੀਂਦਾਰ ਭਰਾਵੋ, ਕਣਕ ਦਾ ਝਾੜ ਹੈਗਾ ਪੂਰਾ ਸਿਰੇ ਦਾ। ਤੁਸੀਂ ਦੇਖ ਸਕਦੇ ਹੋ ਟੈਂਕ ਤੇ ਟੈਂਕ ਭਰ ਰਿਹਾ। 6 ਵਿੱਘੇ ਚੋਂ ਤਕਰੀਬਨ 2.5 ਟੈਂਕਾਂ ਦਾ ਗੇੜ ਹੋ ਗਿਆ। ਤੇ ਕਣਕ ਵੀ ਐ ਨਹੀਂ ਹੈਗੀ ਵੀ ਮਾਜੂ ਆ, ਤੇ ਕਣਕ ਵਧੀਆ ਹੋਈ ਆ ਐਤਕੀ, ਕਿਉਂਕਿ ਮੌਸਮ ਨੇ ਪੂਰਾ ਸਾਥ ਦਿੱਤਾ ਜ਼ਿਮੀਂਦਾਰ ਭਰਾਵਾਂ ਦਾ। ਤੇ ਤੁਸੀਂ ਦੇਖ ਸਕਦੇ ਹੋ ਕਣਕ, ਮੈਂ ਤੁਹਾਨੂੰ ਚੱਕ ਕੇ ਵੀ ਦਿਖਾ ਦਿੰਦਾ। ਕਣਕ ਹੈ ਨਾ ਤਾਂ ਕੋਈ ਮਾਜੂ ਦਾਣਾ, ਨਾ ਕੋਈ ਬਰੀਕ ਦਾਣਾ, ਪੂਰੇ ਦਾਣੇ ਹੈਗੇ ਨੇ। ਤੁਸੀਂ ਦੇਖ ਲਓ ਵੀ ਕੋਈ ਮਾਜੂ ਨਹੀਂ ਹੈਗਾ। ਪੂਰੀ ਆਪਣੀ ਜ਼ਮੀਨ ਆ ਜਿਹੜੀ ਇਹ ਡਾਕਰ ਆ ਵੀਰੋ। ਲਓ ਵੀ ਜਦੋਂ ਚੈੱਕ ਕਰੋ ਤੁਸੀਂ ਗੱਲਬਾਤ, ਕਿਉਂ ਮੁੱਛਾਂ ਦਾ ਬਣਾਉਂਦਾ ਫਿਰ ਡਬਲਯੂ, ਨਜ਼ਾਰਾ ਬੰਨਿਆ ਹੋਇਆ ਚੋਬਰ ਨੇ। ਕਹਿੰਦੇ ਕਾਲੀਆਂ ਐਨਕਾਂ, ਮੁੱਛਾਂ ਕੁੰਡੀਆਂ, ਸਿਰਾ ਲੱਗੀ ਜਾਂਦਾ। ਕਾਹਨੂੰ ਬਹਿ ਜਾ ਬਹਿ ਜਾ ਕਰਾਈ ਪਈ ਆ ਮੇਰੇ ਵੀਰੋ, ਚੱਕ ਤੇ ਫੱਟੇ ਇਹਨਾਂ ਦੇ ਸਿਰਾਂ ਤੇ। ਲੋ ਵੀ ਜਿਹੜਾ ਸਾਡੀ ਆਉਂਦੀ ਆ ਡਿਫੈਂਡਰ ਨੱਚਦੀ। ਹਾਂਜੀ, ਆਪਾਂ ਉਹ ਲਿਆਉਣਾ ਟਰਾਲੀ ਪਾ ਕੇ, ਇੱਧਰ ਬਾਈ ਕਰ ਰਿਹਾ ਤੂੜੀ। ਇਹ ਵੀ ਸਾਡਾ ਚੋਬਰ ਕਹਿੰਦੇ ਡਰਾਈਵਰ ਹੈ ਮੇਰੇ ਵੀਰੋ, ਮਸ਼ੀਨ ਦੀ ਭੰਬੀਰੀ ਬਣਾ ਦਿੰਦਾ ਹੈ, ਭੰਬੀਰੀ ਜਿੱਦਾਂ ਕਿਦਾਂ ਕੀ ਭੰਬੀਰੀ।
ਆਹ ਦੇਖੋ ਸਾਡਾ
ਰੌਣਕ ਵੇਲੇ ਸਾਡੇ ਕਹਿੰਦੇ ਮੇਰੇ ਵੀਰੋ ਬਾਈ ਮਸ਼ੀਨ ਵਾਲਾ।
ਨਾ ਨਾ, ਪਤਾ ਨਹੀਂ।
ਨਿਬੜ ਗਿਆ ਆਪਣਾ ਕਣਕ ਦਾ? ਕਿੰਨੇ?
ਇੱਧਰ ਚਾਹ ਚੱਕ ਲਈ ਤੂੰ ਨਾ। ਚੰਗਾ।
ਆਹ ਕੌਣ ਬੈਠਾ? ਲੋ ਵੀ ਜਦੋਂ ਪਹੁੰਚ ਚੁੱਕੇ ਆ ਮੋਟਰ ਤੇ, ਤੇ ਆਪਣਾ ਸਮਾਂ ਹੋ ਗਿਆ ਸੀਗਾ ਕਾਲਜ ਜਾਣ ਦਾ, ਤੇ ਆਪਾਂ ਚੱਲ ਰਹੇ ਆ ਕਾਲਜ, ਤਿਆਰ ਹੋ ਕੇ ਆ ਗਏ। ਤੇ ਇੱਧਰ ਚੱਲ ਰਿਹਾ ਘਰਾਟ, ਉਧਰ 855 ਲਿਆਊਗਾ ਟਰਾਲੀ ਪੱਟ ਕੇ। ਲੋ ਵੀ ਜਦੋਂ 855 ਲਿਆਇਆ, 14 ਫੁੱਟੀ ਟਰਾਲੀ ਪੱਟ ਕੇ ਤੇ ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਇੱਧਰ ਖੜਾ ਜੌਂਡੀਅਰ, ਜੌਂਡੀਅਰ ਤੇ ਲੱਗਾਂਗੇ ਬਾਈ 12 7 ਦੀ ਟਰਾਲੀ ਪਾਈ ਵੀ, ਉਹਦੇ ਮਗਰ ਵੀ 12 6.5 ਦੀ, ਤੇ ਹੁਣ ਵਾਰੀ ਆਊਗੀ ਜੌਂਡੀਅਰ ਦੀ। ਚੱਲ ਰਿਹਾ ਘਰਾਟ, ਦੇਖਦੇ ਆ ਜਾ ਕੇ ਖੇਤ ਕੀ ਬਣਦਾ। 1:30 ਵੱਜ ਗਿਆ, ਉਸ 12 12:30 ਵਜੇ ਗਿਆ ਸੀਗਾ। ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਉਹ ਵੀ ਜੱਟੋ ਗੱਭਰੂ ਨੌਜਵਾਨ ਚੈੱਕ ਕਰੋ ਤੁਸੀਂ। ਮੈਲੂ ਦਾ ਏ, ਇੱਧਰ ਦੇਖ, ਐਨਕਾਂ ਦਿਖਾ ਤੇਰੀਆਂ ਆ ਕੇ, ਇੱਧਰ ਆ ਕੋਲ ਆ। ਕਹਿੰਦੇ ਮੇਰੇ ਵੀਰੋ ਉੱਪਰ ਅਰਮਾਨੀ ਦੀ ਐਨਕਾਂ ਲਾਈ ਫਿਰਦਾ ਜੀ ਉੱਪਰ ਆ ਸਿਰਾ। ਤੇਰੀ ਫੋਟੋ ਤਾਰ ਲਈ ਨਜ਼ਾਰਾ।
ਬਣਾ ਵਧੀਆ ਵੀਡੀਓ, ਸਰਦਾਰ ਗੁਰਜੰਟ ਸਿੰਘ ਦਾ ਮੁੰਡਾ ਵੀਡੀਓ ਬਣਾ ਰਿਹਾ।
ਲੋ ਵੀ ਚੋਪਰ ਕਹਿੰਦੇ ਰੋਟੀ ਦਾ ਪ੍ਰਸ਼ਾਦੇ ਦਾ ਲੰਗਰ ਲੈ ਕੇ ਆ ਚੁੱਕੇ ਨੇ। ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਇੱਕ ਟੱਕ ਤਾਂ ਨਿਬੇੜ ਕੇ ਆ ਗਏ, ਦੂਏ ਨੂੰ ਕਹਿੰਦੇ ਮੇਰੇ ਵੀਰੋ ਚਿੰਬੜ ਗਏ। ਹੁਣ ਤਾਂ ਲਗਾਤਾਰ 5-7 ਦਿਨ ਘਰਾਟ ਚੱਲੂ ਜਾਊ।
ਸਰਦਾਰ ਗੁਰਜੰਟ ਸਿੰਘ ਦੇ ਖੇਤਾਂ 'ਚ ਕੰਬਾਈਨ ਚੱਲ ਰਿਹਾ।
ਵਾਹ ਜੀ ਵਾਹ।
ਮੈਂ ਬੋਲੂੰਗਾ, ਰਿਕਾਰਡ ਕਰ।
ਹਾਂ ਬੋਲ।
ਸਰਦਾਰ ਗੁਰਜੰਟ ਸਿੰਘ ਦਾ ਖੇਤੋਂ 'ਚ, ਖੇਤਾਂ में ਕੰਬਾਈਨ ਚੱਲ ਰਿਹਾ। ਦੇਖੋ ਜੀ, ਇਹ ਬੀਜ ਆ 26 300 326 ਬੀਜ ਆ, ਝਾੜ ਬਹੁਤ ਵਧੀਆ ਵੀਰ ਜੀ।
326।
ਹਾਂ
372, 387।
ਹਾਂ, 372 387 ਰਲਾ ਮਿਲਾ ਕੇ ਬੀਜਿਆ ਹੋਇਆ ਹੈ, ਕਿਲਾ ਹੈਗਾ ਜੀ। ਹੋਰ ਹੋਰ ਹੋਰ, ਠੀਕ ਹੈ ਜੀ।
ਕਹਿੰਦੇ ਝਾੜ ਕਹਿੰਦੇ ਮੇਰੇ ਵੀਰੋ ਰੇਤੇ ਵਾਲੇ ਖੇਤ ਨੇ।
ਹਾਂ, ਕੰਬਾਈਨ ਚੱਲ ਰਹੀ ਹੈ ਸਰਦਾਰ ਗੁਰਜੰਟ ਸਿੰਘ ਦੇ ਖੇਤ 'ਚ। ਵੀਡੀਓ ਬਣਾ ਰਹੇ ਜਸਕੀਰਤ ਸਿੰਘ ਬਡੈਲ।
ਲਓ ਜੀ ਜੱਟੋ, ਇਹ ਵਾਲੇ ਆ ਗਏ ਖੇਤ ਆਪਣੇ, ਟਿੱਬਿਆਂ ਵਾਲੇ ਖੇਤ ਆ ਗਏ। ਇਹਨਾਂ ਨੂੰ ਟਿੱਬੇ ਕਹਿ ਦਿੰਦੇ ਡਾਕਰ ਦੇ ਬਾਈ। ਟਿੱਬੇ ਵਾਲੇ ਖੇਤਾਂ ਦਾ ਮਾੜਾ ਮੋਟਾ ਰੇਤਲੀ ਧਰਤੀ ਦਾ ਫਰਕ ਹੁੰਦਾ ਝਾੜ 'ਚ ਵੀ। ਤੇ ਚੱਲ ਰਿਹਾ ਬਾਕੀ। ਚੱਲ ਹਾਂ, ਕਿਉਂ ਮੰਨਦਾ ਫਿਰ ਚੈਂਪੀਅਨ। ਕੁੰਡੀਆਂ ਮੁੱਛਾਂ, ਕਾਲੀਆਂ ਐਨਕਾਂ। ਲੋ ਵੀ ਮੇਰੇ ਵੀਰੋ ਸਰਦਾਰੀ ਆ। ਇੱਧਰ ਨਾਲ ਦੀ ਨਾਲ ਮਸ਼ੀਨ ਚੱਲ ਰਹੀ। ਕਿਆ ਬਾਤਾਂ ਨੇ। ਮੁਰਲੀ ਪਿੰਨ ਪਾ ਦੇ। ਹਾਂ, ਪੈ ਗਈ ਪਿੰਨ। ਚੱਲ ਆ ਮੁਰਲੀ ਟਰਾਲੀ ਪਾ ਦੇ।
ਚੱਲ, ਆਦਾ ਪੈ ਗਿਆ। ਪਿੰਨ ਇਹਦੇ ਥੱਲੇ ਪਾਉਣੀ ਆ। ਪੈ ਗਈ।